ਇਸ ਵੇਲੇ ਦੀ ਜੇ ਗੱਲ ਕਰੀਏ ਤਾਂ ਇਸ ਸਮੇਂ ਅਸੀਂ ਪਿੰਡ ਜਿਉਂਦ ਦੇ ਵਿੱਚ ਖੜੇ ਹਾਂ, ਜਿੱਥੋਂ ਦਾ ਨੌਜਵਾਨ ਪਿਛਲੇ ਕਾਫੀ ਸਮੇਂ ਤੋਂ ਬਠਿੰਡਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਨੂੰ ਛੁਡਾਉਣ ਦੇ ਲਈ ਕਾਫੀ ਸਾਰੀਆਂ ਕੋਸ਼ਿਸ਼ਾਂ ਉਗਰਾਹਾਂ ਜਥੇਬੰਦੀ ਦੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ ਤੇ ਅੱਜ ਵੀ ਡੀਸੀ ਦਫ਼ਤਰ ਦਾ ਘਿਰਾਓ ਕਰਨ ਦਾ ਜਿਹੜਾ ਜਥੇਬੰਦੀ ਦਾ ਐਲਾਨ ਸੀ, ਤਾਂ ਉਸ ਦੇ ਸਬੰਧ ਦੇ ਵਿੱਚ ਵੱਡੇ ਲੈਵਲ ਤੇ ਇਕੱਠ ਹੋ ਰਹੇ ਨੇ। ਤੇ ਸਵੇਰ ਦੇ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਉਗਰਾਹਾਂ ਜਥੇਬੰਦੀ ਦੇ ਆਗੂ ਆ, ਉਹਨਾਂ ਦੇ ਘਰਾਂ ਦੇ ਉੱਪਰ ਵੀ ਜਿਹੜੀ ਛਾਪੇਮਾਰੀ ਹੋ ਰਹੀ ਆ, ਉਹਨਾਂ ਦੇ ਘਰਾਂ ਦੇ ਉੱਪਰ ਵੀ ਜਿਹੜੀ ਨਾਜ਼ਰਾ ਰੱਖੀ ਜਾ ਰਹੀ ਆ। ਗੱਲਬਾਤ ਕਰਦੇ ਆ ਜਿਉਂਦ ਪਿੰਡ ਦੇ ਆਗੂ ਗੁਲਾਬ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਗੱਲ ਧਿਆਨ ਦੇ ਵਿੱਚ ਲਿਆਓ ਵੀ ਜੋ ਨੌਜਵਾਨ ਤੁਹਾਡੇ ਪਿੰਡ ਦਾ ਜੇਲ੍ਹ ਦੇ ਵਿੱਚ ਹੈ, ਕਿਹੜੇ ਮਾਮਲੇ ਨੂੰ ਲੈ ਕੇ ਆ, ਕਿਹੜੀ ਉਹਦੇ ਤੇ ਧਾਰਾ ਲੱਗੀ ਹੋਈ ਆ?
ਜਿਹੜਾ ਮੇਰਾ ਨਾਮ ਗੁਲਾਬ ਸਿੰਘ ਜਿਉਂਦ, ਮੈਂ ਰਾਮਪੁਰੇ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ ਆ।
ਹਾਂਜੀ।
ਜਿਹੜੀ ਗੱਲ ਇਹ ਹੋਈ ਆ, ਆਪਣੇ ਦੋ ਆਗੂ ਅੰਦਰ ਬਲਦੇਵ ਸਿੰਘ ਚੌਕੇ, ਸਗਨਦੀਪ ਸਿੰਘ ਜਿਉਂਦ, ਕਿਉਂਕਿ ਚੌਕੇ ਦਰਸ਼ਕ ਸਕੂਲ ਦੀ ਲੜਾਈ ਚੱਲ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ, ਆਹ ਦਿਨਾਂ ਦੇ ਵਿੱਚ, ਕਿਉਂਕਿ ਉੱਥੇ ਮੈਨੇਜਮੈਂਟ ਆ ਜਿਹੜੀ ਵੱਡੇ ਘਪਲੇਬਾਜ਼ੀ ਕਰਦੀ ਸੀਗੀ, ਜਾਣੀ ਉਹ ਬਾਰਾਂ ਤੇਰਾਂ ਲੱਖ ਰੁਪਏ ਇੱਕ ਮਹੀਨੇ ਦਾ ਘਪਲਾ ਸੀ ਉਹਨਾਂ ਦਾ, ਕਿਉਂਕਿ ਸਾਡੇ ਬ- ਬੱਚਿਆਂ ਦੀ ਵਰਦੀਆਂ ਚੋਂ ਪੈਸੇ, ਖਾਣੇ ਚੋਂ ਪੈਸੇ, ਸਾਡੇ ਜਿਹੜੇ ਉੱਥੇ ਟੀਚਰ ਲੱਗੇ ਹੋਏ ਆ ਪੜ੍ਹਾਉਂਦੇ ਆ, ਉਹਨਾਂ ਦੀਆਂ ਤਨਖਾਹਾਂ ਤੇ ਕੱਟ, ਕਿਉਂਕਿ ਉਹਨਾਂ ਤੋਂ ਪੂਰੇ ਤਨਖਾਹਾਂ ਦੇ ਉੱਤੇ ਸਾਈਨ ਕਰਾ ਲੈਣੇ ਆ, ਉਹਨਾਂ ਨੂੰ ਦੇਣਾ ਉਹੀ ਦਸ ਬਾਰਾਂ ਹਜ਼ਾਰ ਰੁਪਇਆ।
ਹਾਂਜੀ। ਹੂੰ।
ਜਾਣੀ ਐ ਸਾਰਾ ਕੁੱਲ ਮਿਲਾ ਕੇ ਜਦੋਂ ਸਾਡੇ ਉਹ ਟੀਚਰਾਂ ਨੇ ਰੌਲਾ ਪਾਇਆ ਵੀ ਸਾਡੀ ਲੁੱਟ ਹੋ ਰਹੀ ਹੈ ਇਹਨਾਂ ਦੇ ਤੇ, ਉਹਨਾਂ ਟੀਚਰ ਜਿਹੜੇ ਬੋਲਣ ਲੱਗੇ, ਉਹਨਾਂ ਨੂੰ ਬਾਹਰਲਾ ਰਸਤਾ ਦਿਖਾਉਣ ਲੱਗੇ, ਸਕੂਲ ਚੋਂ ਕੱਢਣ ਲੱਗੇ ਉਹ। ਪਰ ਜਦੋਂ ਇੱਧਰ ਗੱਲ ਆਈ, ਸਾਰਾ ਉਹਨਾਂ ਨੇ ਆਪਦਾ ਪ੍ਰਦਰਸ਼ਨ ਕੀਤਾ, ਆਪਦਾ ਸਕੂਲ ਮੂਹਰੇ ਸਾਰੇ ਟੀਚਰਾਂ ਨੇ ਇਕੱਠੇ ਹੋ ਕੇ ਧਰਨੇ ਮੁਜ਼ਾਹਰੇ ਕੀਤੇ। ਉਹਨਾਂ ਦੇ ਉੱਤੇ ਜਦੋਂ ਹੱਤਿਆਚਾਰ ਹੋਏ, ਇਹ ਸਾਡਾ ਫੈਸਲਾ ਹੀ ਹੁੰਦਾਗਾ ਭਰਾਵੋ, ਕਿਸੇ ਵੀ ਤਬਕੇ ਤੇ ਕੋਈ ਵੀ ਹਮਲਾ ਹੁੰਦਾਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੀ ਹਮਾਇਤ ਤੇ ਜਾਇਆ ਜਾਂਦਾਗਾ। ਅਸੀਂ ਇਧਰੋਂ ਵਿਉਂਤਬੰਦੀ ਬਣੀ, ਉਹਨਾਂ ਦੀ ਹਮਾਇਤ ਤੇ ਗਏ, ਲਗਾਤਾਰ ਉਹ ਛੇ ਸੱਤ ਮਹੀਨੇ ਧਰਨਾ ਜਿਹੜਾ ਲਗਾਤਾਰ ਚੱਲਦਾ ਰਿਹਾ। ਉਹਨਾਂ ਦੇ ਵੱਖ-ਵੱਖ ਧਰਨੇ ਦੇ ਰੂਪ ਹੁੰਦੇ ਸੀ, ਅੱਡੋ ਅੱਡੀ ਰੂਪ ਹੁੰਦੇ ਸੀ, ਇਹ ਚੱਲਦੇ ਰਹੇ ਆ। ਪਰ ਉਹਨਾਂ ਸਮਿਆਂ ਦੇ ਵਿੱਚ ਅਸੀਂ ਗੇਟ ਦਾ ਵੀ ਉੱਥੇ ਘਿਰਾਓ ਰੱਖਿਆ ਉਹਨਾਂ ਨੇ, ਉਸ ਕਰਕੇ ਪੁਲਿਸ ਨੇ ਉੱਥੋਂ ਜਿਹੜਾ ਲਾਠੀਚਾਰਜ ਪਹਿਲਾਂ ਚੌਕੇ ਪਿੰਡ ਦੇ ਵਿੱਚ ਕੀਤਾ, ਉਹਦੇ ਸਾਡੇ ਗ੍ਰਿਫਤਾਰ ਕੀਤੇ ਬੰਦੇ ਉਹਦੇ ਤਾਂ ਰਿਹਾ ਕਰਾਤੇ ਸੀ ਰਾਤੇ ਰਾਤ ਹੀ। ਦੂਜੀ ਵਾਰ ਫੇਰ ਚੱਕ ਲਏ ਪੰਜ ਅਪ੍ਰੈਲ ਨੂੰ। ਪੰਜ ਅਪ੍ਰੈਲ ਨੂੰ ਅਸੀਂ ਉੱਥੋਂ ਦਰਸ਼ਕ ਸਕੂਲ ਮੂਹਰੋਂ ਤੜਕੇ ਆ ਕੇ ਇਹਨਾਂ ਨੇ ਚੱਕ ਲਏ, ਉੱਥੇ ਜਿਹੜੇ ਸਾਡੇ ਆਗੂ ਮਾਸਟਰ ਪਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਗਿੱਲ ਕਲਾਂ ਗਏ, ਬਲਦੇਵ ਸਿੰਘ ਚੌਕੇ ਤੇ ਚੱਕ ਲਿਆ ਸੀਗਾ, ਅਸੀਂ ਗਿੱਲ ਕਲਾਂ ਗਏ ਵੀ ਸਾਡੇ ਉਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ। ਪਰ ਇੱਥੋਂ ਦਾ ਪ੍ਰਸ਼ਾਸਨ ਐਡਾ ਭੂਸਰਿਆ ਹੋਇਆ ਸੀਗਾ, ਸਾਰਾ ਪ੍ਰਸ਼ਾਸਨ ਬਣਾ ਕੇ ਉੱਤੇ ਉੱਥੇ ਥਾਣੇ ਮੂਹਰੇ ਸਾਡੇ ਤੇ ਵੱਡਾ ਲਾਠੀ ਚਾਰਜ ਕੀਤਾ ਗਿਆ, ਸਾਡੀਆਂ ਭੈਣਾਂ ਉੱਤੇ ਵੱਡਾ ਲਾਠੀ ਚਾਰਜ ਕੀਤਾ ਗਿਆ। ਸਾਡੇ ਸੂਬੇ ਦੀ ਆਗੂ ਹਰਿੰਦਰ ਕੌਰ ਬਿੰਦੂ ਤੇ ਪੰਮੀ, ਉਹਨਾਂ ਦੇ ਸਿਰ ਦੇ ਵਾਲ ਪੱਟੇ ਕੇ ਡਾਂਗਾਂ ਮਾਰੀਆਂ ਗਈਆਂ, ਯਾਨੀ ਇਹੋ ਜਿਹਾ ਹੱਤਿਆਚਾਰ ਕੀਤਾ ਇੱਥੋਂ ਦੀ ਹਕੂਮਤ ਨੇ। ਉਹਦੇ ਵਿੱਚੋਂ ਸਾਡੇ ਆਗੂ ਖਾਸੇ ਗ੍ਰਿਫਤਾਰ ਕਰ ਲਏ ਸੀਗੇ, ਕੁਝ ਟੀਚਰ ਸੀਗੇ, ਕੁਝ ਕਿਸਾਨ ਆਗੂ ਸੀਗੇ, ਉਹਨਾਂ ਵਿੱਚੋਂ ਦੂਜੇ ਸਾਰੇ ਰਿਹਾ ਕਰਤੇ, ਕੁਝ ਸਾਡੀਆਂ ਭੈਣਾਂ ਵੀ ਗ੍ਰਿਫਤਾਰ ਕਰ ਲਈਆਂ ਸੀਗੀਆਂ, ਉਹ ਰਿਹਾ ਕਰਤੀਆਂ ਸੀ। ਉਹ ਇਹਨਾਂ ਨੇ ਜਦੋਂ ਪ੍ਰਸ਼ਾਸਨ ਨੇ ਜ਼ੋਰ ਪਿਆ ਇੱਧਰੋਂ, ਸਾਡੇ ਇਹ ਦੋ ਆਗੂ ਰੱਖ ਲਏ ਵੀ ਅਸੀਂ ਇਹਨਾਂ ਨੂੰ ਦੋ ਚਾਰ ਦਿਨਾਂ 'ਚ ਮਗਰੋਂ ਰਿਹਾ ਕਰਾਂਗੇ। ਪਰ ਉਹਨਾਂ ਦੇ ਜਿਹੜੀ ਸਾਡੇ ਜਿਉਂਦ ਪਿੰਡ ਦੀ ਜ਼ਮੀਨੀ ਲੜਾਈ ਚੱਲ ਰਹੀ ਆ, ਮਾਲਕੀ ਹੱਕਾਂ ਨੂੰ ਲੈ ਕੇ ਅਸੀਂ ਆਪਦੀ ਲੜ ਰਹੇ ਆ, ਕਿਉਂਕਿ ਸਰਕਾਰ ਕਹਿੰਦੀ ਆ ਮੁਰੱਬੇਬੰਦੀ ਕਰਕੇ ਤਾਂ ਉਹ ਜਵਾੜੇ ਲੋਕਾਂ ਦਾ, ਜਗੀਰਦਾਰ ਲੋਕਾਂ ਦਾ ਹਿੱਸਾ ਬਾਹਰ ਕੱਢਣਾਗਾ, ਯਾਨੀ ਉਹ ਜ਼ਮੀਨ ਦੇ ਵਿੱਚ ਆ ਤਿੰਨ ਸੌ ਸੱਤ ਸੌ ਤਿੰਨ ਸਾਢੇ ਤਿੰਨ ਸੌ ਪਰਿਵਾਰ ਗੁਜ਼ਾਰਾ ਕਰਦਾਗਾ। ਉਹ ਹਾਈ ਕੋਰਟ ਤੋਂ ਆਰਡਰ ਲਿਆ ਕੇ, ਬਹਾਨਾ ਲੈ ਕੇ ਹਾਈ ਕੋਰਟ ਦਾ ਸਾਡੇ ਮੁਰੱਬੇਬੰਦੀ ਕਰਕੇ ਉਹ ਟਾਕਾ ਜਿਹੜੇ ਕੱਢਣੇ ਚਾਹੁੰਦੀ ਆ, ਉਹਨਾਂ ਨੂੰ ਸੰਭਾਉਣੇ ਚਾਹੁੰਦੀ ਆ। ਪਰ ਲੋਕ ਉਹ ਲੜਾਈ ਲੜ ਰਹੇ ਆ, ਸਾਰਾ ਪਿੰਡ, ਸਾਰੀ ਜਥੇਬੰਦੀ ਹਮਾਇਤ ਤੇ ਆ। ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਹੋਇਆਗਾ ਵੀਹ ਜਨਵਰੀ ਨੂੰ ਭਰਾਵੋ, ਉਹ ਕੀ ਤਾਂ ਦੇਖਿਆ ਤੁਸੀਂ ਸਾਰਿਆਂ ਨੇ। ਉਸ ਗੱਲ ਦੇ ਵਿੱਚ ਉਹ ਕਹਿੰਦੇ ਇਹਨਾਂ ਨੇ ਡਿਪਟੀ ਸਾਹਿਬ ਦੀ ਬਾਂਹ ਤੋੜਤੀ।
ਬਾਂਹ ਟੁੱਟੀ?
ਬਾਂਹ ਮੈਡੀਕਲ ਦੀ ਰਿਪੋਰਟ ਦੇ ਵਿੱਚ ਤਿੰਨ ਸੌ ਸੱਤ ਬੰਦੂਗੀ ਨਹੀਂ, ਕੋਈ ਉਹਦੇ ਚੰਡ ਨਹੀਂ, ਕੁਛ ਨਹੀਂ।
ਹੂੰ ਹੂੰ
ਇਸ ਕਰਕੇ ਕਹਿੰਦੇ ਆ ਵੀ ਉਹ ਤਿੰਨ ਸੌ ਸੱਤ ਬੰਦੂਗੀ ਨਹੀਂ ਸੀਗੀ ਜਿਹੜੀ ਇਹਨਾਂ ਨੇ ਲਾਈ ਹੋਈ ਆ।
ਤੁਹਾਡੀ ਮੰਗ ਇਹ ਆ ਵੀ ਜਿਹੜੀ ਬਣਦੀ ਧਾਰਾ ਉਹ ਲਗਾਈ ਜਾਂਦੀ?
ਬਣਦੀ ਧਾਰਾ ਤਾਂ ਲਗਾ ਦਿੰਦੇ, ਲਾਈ ਜਾਂਦੇ ਧਾਰਾ, ਸਾਡੇ ਤਾਂ ਤਿੰਨ ਸੌ ਸੱਤ ਹੀ ਲੱਗਦੀਆਂ ਹੁੰਦੀਆਂ ਗੀਆਂ, ਜਾਂ ਚੌਂਹਠ ਚੱਕ ਲਾ ਦਿੰਦੇ ਹੁੰਦੇ ਵੀ ਉਹਨਾਂ ਨੇ ਬੰਦਾ ਗ੍ਰਿਫਤਾਰ ਚੱਕ ਲਿਆ ਜੀ, ਇਹਨੂੰ ਮਾਰ ਦੀ ਦਿੱਤੀ ਸੀਗਾ। ਸਾਡੇ ਤਾਂ ਲਾਉਣਾ ਕਿਉਂਕਿ ਅਸੀਂ ਕਿਰਤੀ ਲੋਕਾਂ ਦੀ ਆਵਾਜ਼ ਚੱਕਦੇ ਆ, ਉਹਨਾਂ ਦੀ ਹਮਾਇਤ ਤੇ ਗਏ। ਇਸ ਕਰਕੇ ਉਹ ਸ਼ਬਦ ਸਿਖਾਉਣ ਲੱਗੇ ਹੋਏ ਸੀਗੇ ਵੀ ਇੱਥੋਂ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਈਏ। ਪੰਜ ਅਪ੍ਰੈਲ ਦੇ ਸਾਡੇ ਉਹ ਦੋਨੇ ਆਗੂ ਜੇਲ੍ਹ ਦੇ ਵਿੱਚ ਬੰਦ ਆ, ਪਰ ਅਸੀਂ ਕਹਿੰਦੇ ਆ ਵੀ ਕੋਈ ਉਹਨਾਂ ਦੇ ਛੱਟ ਨਹੀਂ, ਕੁਛ ਨਹੀਂ। ਸਾਡਾ ਕੇਸ ਵੀ ਜਿਹੜਾ ਮਸਲਾ ਦਾ ਪਹਿਲਾਂ ਚਲਾਨ ਪੇਸ਼ ਕਰਾਇਆ, ਮੁੜ ਕੇ ਕੋਰਟ 'ਚ ਨਹੀਂ ਲਾਇਆ ਇਹਨਾਂ ਨੇ। ਜਾਣੀ ਪਿਛਲੇ ਦਿਨਾਂ ਦੇ ਵਿੱਚ ਸਗਣੀ ਦੀ ਮਾਸੀ ਮਰ ਗਈ, ਸੁਰਗਵਾਸ ਹੋ ਗਈ ਸੀਗੀ, ਉਹ ਲਗਾਤਾਰ ਹੀ ਜਥੇਬੰਦੀ ਚੱਲਦੀ ਸੀ, ਉਹ ਵੀ ਮਾਸੀ ਵੀ ਉਹਦੀ। ਉਦੋਂ ਅਸੀਂ ਪੈਰੋਲ ਮੰਗੀ ਵੀ ਇਹਦੇ ਸੰਸਕਾਰ ਤੇ ਲਿਆਉਣ ਨੂੰ ਦਿੱਤਾ ਜਾਵੇ। ਫਿਰ ਅਸੀਂ ਭੋਗ ਤੇ ਭੋਗ ਤੇ ਅਸੀਂ ਅਰਜੀ ਕੋਰਟ ਤੋਂ ਮਨਜ਼ੂਰ ਵੀ ਕਰਾ ਲਈ। ਜਾਣੀ ਜੇਲ੍ਹ ਦਾ ਸੁਪਰਡੈਂਟ ਕਹਿੰਦਾ ਸਾਡੇ ਕੋਲ ਅੱਜ ਗਾਰਡ ਦੀ ਹੈ ਨਹੀਂ। ਜਾਣੀ ਅੱਜ ਦੇਖੋ ਗਾਰਡ ਕਿੱਥੋਂ ਲਿਆ ਕੇ ਕਿਵੇਂ ਚੜਾਈ ਹੋਈ ਹੈ ਸਾਰੇ ਨਾਕਿਆਂ ਦੇ ਉੱਤੇ। ਉੱਥੇ ਕਹਿੰਦੇ ਗਾਰਡ ਦੀ ਹੈ ਨਹੀਂ, ਭੋਗ ਤੇ ਵੀ ਨਹੀਂ ਛੁੱਟੀ ਦਿੱਤੀ। ਉਦੋਂ ਬਾਅਦ ਸਾਡੀ ਮਾਤਾ ਸਾਗਨਦੀਪ ਦੀ ਮਾਤਾ ਦਾ ਗੁਰਮੇਲ ਕੌਰ ਦਾ ਦੇਹਾਂਤ ਹੋ ਗਿਆ ਦਸ ਤਰੀਕ ਨੂੰ। ਇਸ ਕਰਕੇ ਉਹਦੇ ਵੇਲੇ ਵੀ ਅਸੀਂ ਬਹੁਤ ਜਦੋਜਹਿਦ ਕੀਤੀ ਵੀ ਉਦੋਂ ਆਪਦੇ ਪਹਿਲਾਂ ਤਾਂ ਉਹ ਢਿੱਲੀ ਸੀਗੀ, ਸਗਣੀ ਸਗਣੀ ਕਰਦੀ ਉਹ ਮਰ ਗਈ, ਮੂੰਹ ਦੇਖਣ ਵਾਸਤੇ ਪੁੱਤ ਦਾ ਅਸੀਂ ਯਤਨ ਕਰੇ, ਉਦੋਂ ਵੀ ਅਰਜ਼ੀਆਂ ਲਾਈਆਂ ਪਰ ਨਹੀਂ ਇਹਨਾਂ ਨੇ ਦਿੱਤੀ, ਕਿਉਂਕਿ ਇੱਕ ਐ ਕਹਿੰਦੇ ਆ ਵੀ ਅਸੀਂ ਦਿਖਾ ਰਹੇ ਹਾਂ ਲੋਕਾਂ ਨੂੰ ਵੀ ਆਏ ਨਹੀਂ ਆਉਣ ਦਿੰਦੇ ਜਿਹੜੇ ਕਿਰਤੀ ਲੋਕਾਂ ਦੀ ਲੜਾਈ ਲੜਦੇ ਆ।
ਵੀ ਜ਼ਮਾਨਤ ਵੀ ਨਹੀਂ ਦਿੱਤੀ।
ਹਾਂ, ਉਹਦੇ 'ਚ ਵੀ ਨਹੀਂ ਆਉਣ ਦਿੱਤਾ। ਉਦੋਂ ਕਹਾ ਫਿਰ ਜਿਹੜੀ ਮੌਤ ਹੋ ਗਈ, ਮੌਤ ਤੇ ਵੀ ਅਸੀਂ ਜਦੋਜਹਿਦ ਕਰਕੇ ਬਠਿੰਡੇ ਦੇ ਵਿੱਚ ਪੰਜ ਦਿਨ ਧਰਨਾ ਲਾਇਆ। ਉੱਨੀ ਤਰੀਕ ਨੂੰ ਅਸੀਂ ਡੀਸੀ ਦਫ਼ਤਰ ਘੇਰਿਆ, ਤਾਂ ਜਾ ਕੇ ਉਹ ਪੈਰੋਲ ਆ ਜਿਹੜੀ ਮਿਲੀ ਆ। ਇੱਥੋਂ ਦੇ ਸੈਸ਼ਨ ਜੱਜ ਨੇ ਅੱਜ ਨੇ ਤਾਂ ਉਹ ਵੀ ਰੱਦ ਕਰਤੀ ਸੀ, ਹਾਈ ਕੋਰਟ ਚੋਂ ਲਈ ਫਿਰ ਅਸੀਂ ਗਿਆਰਾਂ ਦਿਨਾਂ ਦੀ। ਅਸੀਂ ਉਹੇ ਦਿਨਾਂ ਦੇ ਵਿੱਚ ਸਗਣੀ ਨੂੰ ਫੇਰ ਅੰਦਰ ਛੱਡ ਕੇ ਆਏ ਆ। ਉਸ ਤੋਂ ਬਾਅਦ ਸਾਡੇ ਸੂਬਾ ਕਮੇਟੀ ਦਾ ਸੱਦਾ ਆ ਗਿਆ ਸੀ, ਸੁਨੇਹਾ ਆ ਗਿਆ ਵੀ ਹੁਣ ਇਹ ਲੜਾਈ ਆ ਜਿਹੜੀ ਅਸੀਂ ਆਰ ਪਾਰ ਦੀ ਕਰਾਂਗੇ। ਸਾਡੇ ਉਹ ਦੋਨੇ ਆਗੂ ਜਿੰਨਾ ਚਿਰ ਰਿਹਾ ਨਹੀਂ ਹੁੰਦੇ, ਓਨਾ ਚਿਰ ਅਸੀਂ ਜਿਹੜਾ ਧਰਨਾ ਉਹਦਾ ਜਾਰੀ ਰੱਖਾਂਗੇ। ਸੈਕਟਰੀਏਟ ਦਾ ਘਿਰਾਓ ਕਰਨਾ ਸੀਗਾ।
ਅੱਜ ਡੀਸੀ ਦਫ਼ਤਰ ਅੱਗੇ ਪਹੁੰਚਣਾ ਸੀ, ਲੱਗਦਾ ਵੀ ਪਹੁੰਚ ਜਾਓਗੇ ਜਿਸ ਤਰ੍ਹਾਂ ਦੇ ਪ੍ਰਬੰਧ ਨੇ?
ਸਾਡਾ ਯਤਨ ਹੈਗਾ ਅਸੀਂ ਪਹੁੰਚਾਂਗੇ।
ਹੂੰ।
ਠੀਕ ਆ, ਗੱਲਬਾਤ ਕੋਈ ਚੱਲਦੀ ਸੂਬਿਆਂ ਨਾਲ ਕੀ ਹੁੰਦੀ ਉਹ ਗੱਲ ਦਾ ਗਾਹਾਂ ਫੈਸਲਾ ਹੈਗਾ, ਪਰ ਸਾਡਾ ਐਲਾਨ ਆ, ਅਸੀਂ ਉਹ ਤੇ ਹਰ ਹਾਲਤ ਜਿਵੇਂ ਸਾਨੂੰ ਕੋਈ ਸੂਬੇ ਦੇ ਹੁਣ ਕਾਲ ਆਜੂ ਜਾਂ ਕਿਸੇ ਪਾਸੋਂ ਵੀ ਸਾਨੂੰ ਲੱਗੂਗਾ ਕੋਈ ਸੁਨੇਹਾ, ਅਸੀਂ ਅੱਗੇ ਵਧਾਂਗੇ, ਕਿਉਂਕਿ ਅਸੀਂ ਟੱਕਰ ਲੈਣੀ ਆ। ਜਾਂ ਤਾਂ ਉਹ ਸਾਨੂੰ ਜੇਲ੍ਹਾਂ ਦੇ ਵਿੱਚ ਲੈ ਜਾਣ ਜਾਂ ਸਾਡੇ ਉਹ ਮੱਥੇ ਪਾੜ ਦੇਣ ਸਰਕਾਰ, ਕਿਉਂਕਿ ਹਕੂਮਤ ਡਾਢੀ ਤਕੜੀ ਆ, ਕਰ ਸਕਦੀ ਹੈ ਇਹ ਜਿਹਾ ਕੁਝ। ਇਸ ਕਰਕੇ ਉਹ ਸਰਕਾਰ ਨੇ ਸੋਚਣਾਗਾ। ਸਾਡਾ ਤਾਂ ਇਧਰੋਂ ਐਲਾਨ ਆ ਵੀ ਜਿੰਨਾ ਚਿਰ ਸਾਡੇ ਆਗੂ ਰਿਹਾ ਨਹੀਂ ਹੁੰਦੇ, ਓਨਾ ਚਿਰ ਇਸ ਦਾ
ਹੁਣ ਜਿਹੜਾ ਐਲਾਨ ਆ ਇਹ ਰਿਹਾ ਕਰਾਉਣ ਤੱਕ ਦਾ ਹੀ ਆ?
ਹਾਂ, ਰਿਹਾ ਇਹ ਐਲਾਨ ਆ ਉਰੇ ਪਰੇ ਦੀ ਕੋਈ ਸ਼ਰਤ ਨਹੀਂ ਇਹਦੇ 'ਚ, ਕਿਉਂਕਿ ਲੰਮਾ ਸਮਾਂ ਅਸੀਂ ਦੇਖ ਲਿਆ।
ਹੋਣੇ ਚਾਹੀਦੇ ਆ। ਉਰੇ ਪਰੇ ਦੀ ਕੋਈ ਸ਼ਰਤ?
ਇਸ ਕਰਕੇ ਵੱਡੇ ਵੱਡਿਆਂ ਨੂੰ ਇੱਥੇ ਪਰੋਲਾਂ ਵੀ ਮਿਲਦੀਆਂ, ਜਿਹੜੇ ਕੋਈ ਬਲਾਤਕਾਰੀ ਆ, ਕੋਈ ਹੋਰ ਆ, ਜਾਂ ਕੋਈ ਚਿੱਟੇ ਦੇ ਦਫ਼ਤਰ ਆ, ਕੋਈ ਵੀ ਆ, ਉਹਨਾਂ ਨੂੰ ਤਾਂ ਭਰਾਵੋ ਜ਼ਮਾਨਤਾਂ ਵੀ ਮਿਲਦੀਆਂ ਗੀਆਂ। ਇੱਥੇ ਸਾਡੇ ਬੰਦਿਆਂ ਨੂੰ ਜ਼ਮਾਨਤਾਂ ਵੀ ਨਹੀਂ ਦਿੱਤੀਆਂ। ਹਾਈ ਕੋਰਟ ਤੋਂ ਵੀ ਤਿੰਨ ਵਾਰੀ ਰੇਟ ਕਰਤੀ ਇਹਨਾਂ ਨੇ ਜ਼ਮਾਨਤ। ਸੈਸ਼ਨ ਜੱਜ ਨੇ ਤਾਂ ਇੱਥੋਂ ਤਾਂ ਦੇਣੀ ਕੀ ਸੀਗੀ ਪਹਿਲਾਂ, ਪਰ ਨੱਬੇ ਦਿਨਾਂ ਦੇ ਵਿੱਚ ਫਿਰ ਵੀ ਹੁੰਦਾ ਵੀ ਜ਼ਮਾਨਤ ਮਿਲਣੀ ਚਾਹੀਦੀ ਆ। ਇਹ ਤਾਂ ਅੱਜ ਦਸ ਮਹੀਨੇ ਹੋ ਗਏ। ਪਰ ਇਸ ਕਰਕੇ ਸਰਕਾਰ ਜਿਹੜਾ ਲੋਕਾਂ ਨੂੰ ਸਬਕ ਦਿਖਾਉਣਾ ਚਾਹੁੰਦੀ ਆ, ਉਹ ਸਰਕਾਰ ਭੁੱਲ ਜੇ। ਲੋਕ ਹਮੇਸ਼ਾ ਲੋਕਤੰਤਰ ਦੇ ਵਿੱਚ ਲੋਕ ਤਕੜੇ ਹੁੰਦੇ ਆ। ਭਗਵੰਤ ਮਾਨ ਆਪ ਵੀ ਕਹਿੰਦਾ ਹੁੰਦਾਗਾ ਲੋਕ ਅਰਸ ਤੇ ਲੋਕ ਪਰਸ ਤੇ। ਇਹ ਭਗਵੰਤ ਮਾਨ ਨਾਲ ਉਹ ਹਾਲਤ ਹੋਣੀ ਆ, ਹੁਣ ਪਰਸ ਤੇ ਜਾਣਾ ਇਹ ਭਗਵੰਤ ਮਾਨ ਨੇ, ਜਿਹੜਾ ਉਹਨਾਂ ਦਾ ਝੋਲੀ ਚੱਕ ਬਣਿਆ ਹੋਇਆ ਹੈਗਾ ਇਹ ਅਡਾਨੀਆਂ ਅੰਬਾਨੀਆਂ ਦਾ। ਇੱਥੋਂ ਦਾ ਕੇਜਰੀਵਾਲ, ਜਿਹੜੀ ਦੌੜ ਲੱਗੀ ਹੋਈ ਇਹਨਾਂ ਦੀ ਆਪਦੇ, ਜਾਣੀ ਜਿਵੇਂ ਮੋਦੀ ਨੇ ਗੁਜਰਾਤ ਦੇ ਵਿੱਚ ਕਰਾਇਆ ਸੀ ਤਾਂ ਉਹ ਗੁਜਰਾਤ ਦਾ ਮੁੱਖ ਮੰਤਰੀ ਸੀਗਾ, ਨੈਨੋ ਕਾਰ ਦਾ ਕਾਰਖਾਨਾ ਲਵਾਇਆ ਸੀ ਉੱਥੇ, ਘੱਟੋ ਘੱਟ ਕਿੱਡਾ ਭੜਾਂਗਾ ਕਰਾਇਆ ਸੀ ਨੇ, ਕਤਲੇਆਮ ਕਰਾਇਆ ਸੀਗਾ, ਜਾਣੀ ਉਹ ਅਡਾਨੀਆਂ ਅੰਬਾਨੀਆਂ ਨੂੰ ਚਿਹਰਾ ਦਿਖਾਉਣ ਵਾਸਤੇ ਵੀ ਮੈਨੂੰ ਪ੍ਰਧਾਨ ਮੰਤਰੀ ਬਣਾਉਣ।
ਇਸ ਕਰਕੇ ਹੁਣ ਵੀ ਇਹਨਾਂ ਦੀ ਕ- ਮ- ਮੋਦੀ ਤੇ ਕੇਜਰੀਵਾਲ ਦੀ ਇਹੀ ਦੌੜ ਲੱਗੀ ਹੋਈ ਆ ਵੀ ਸਾਡੀ ਪੰਜਾਬ 'ਚ ਸਰਕਾਰ ਆ, ਕਿਉਂਕਿ ਸਾਡੇ ਲੋਕਾਂ ਨੂੰ ਇਹ ਹੁੰਦਾ ਹੈਗਾ ਵੀ ਜਦੋਂ ਵੋਟਾਂ 'ਚ ਸਾਲ ਭਰ ਰਹਿ ਜੇ ਉਦੋਂ ਸਰਕਾਰ ਪਿੱਛੇ ਹਟਦੀ ਹੁੰਦੀ ਆ, ਪਰ ਆਹ ਦੇਖ ਲਓ ਵੋਟਾਂ 'ਚ ਸੱਤ ਅੱਠ ਮਹੀਨੇ ਰਹਿ ਗਏ, ਪਰ ਸਰਕਾਰ ਦੇਖੋ ਕਿੱਡੇ ਜ਼ਬਰ ਤੇ ਆ। ਸਾਡੇ ਲੋਕਾਂ ਨੂੰ ਜਿਹੜਾ ਐ ਸੀਗਾ ਵੀ ਵੋਟਾਂ ਨਾਲ ਸਰਕਾਰ ਬਣਾਉਂਦੇ ਆ, ਇਹ ਇਹ ਲੋਕਾਂ ਦੀਆਂ ਵੋਟਾਂ ਵੋਟਾਂ ਨਾਲ ਕਾਹਨੂੰ ਬਣਦੀ ਆ, ਤਾਂ ਸਾਨੂੰ ਭੁਲੇਖੇ ਦਿੱਤੇ ਹੋਏ ਆ ਵੀ ਪਿਛਲਿਆਂ ਤੋਂ ਅੱਕੇ ਹੋਏ ਕਿ ਤੀਜੇ ਨੂੰ ਪਾ ਦੇਣਗੇ, ਪਰ ਜਿੰਨਾ ਵੀ ਇੱਥੇ ਰਾਜਗੱਦੀ ਤੇ ਆਉਣਗੀਆਂ, ਕੁਰਸੀ ਤੇ ਆਉਣਗੀਆਂ, ਇਹਨਾਂ ਨੇ ਸਾਡੇ ਲੋਕਾਂ ਦਾ ਕੁਝ ਨਹੀਂ ਸਵਾਰਨਾ। ਇਸ ਕਰਕੇ ਅਸੀਂ ਲਗਾਤਾਰ ਜਿਹੜਾ ਉਹ ਇਹਨਾਂ ਦੀ ਕੇਜਰੀਵਾਲ ਦੀ ਇਹ ਦੌੜ ਲੱਗੀ ਹੋਈ ਆ ਵੀ ਮੈਂ ਉਹ ਅਡਾਨੀਆਂ ਅੰਬਾਨੀਆਂ ਦੇ ਵਿੱਚ ਚਿਹਰਾ ਦਿਖਾਵਾਂ ਵੀ ਪੰਜਾਬ ਦੇ ਵਿੱਚ ਮੈਂ ਹੱਤਿਆਚਾਰ ਕਰ ਸਕਦਾ, ਵੱਧ ਤੋਂ ਵੱਧ ਪੰਜਾਬ ਨੂੰ ਮੈਂ ਕਾਬੂ ਕਰ ਸਕਦਾਗਾ। ਇਹ ਭੁਲੇਖਾ ਹੋਊ ਕੇਜਰੀਵਾਲ ਦਾ। ਲੋਕ ਹਮੇਸ਼ਾ ਲੋਕਤੰਤਰ ਦੇ ਵਿੱਚ ਵੱਡੇ ਹੁੰਦੇ, ਲੋਕ ਜਿੱਤਣਗੇ, ਸਰਕਾਰ ਨੂੰ ਗੋਡੇ ਟੇਕਣੇ ਪੈਣਗੇ।
ਹੂੰ ਸੋ ਦੋਸਤੋ, ਗੁਲਾਬ ਸਿੰਘ ਜੀ ਨੇ ਜਾਣਕਾਰੀ ਦਿੱਤੀ ਜਿਉਂਦ ਦੀ ਧਰਤੀ ਤੋਂ ਵੀ ਇਹ ਜਿਹੜਾ ਮਾਮਲਾ ਇਸ ਗੱਲ ਨੂੰ ਲੈ ਕੇ ਜਿਹੜਾ ਅੱਜ ਡੀਸੀ ਦਫ਼ਤਰ ਦਾ ਘਿਰਾਓ ਕਰਨਾ ਸੀ ਤੇ ਹਰ ਹਾਲਤ ਦੇ ਵਿੱਚ ਕਹਿੰਦੇ ਅਸੀਂ ਉੱਥੇ ਪਹੁੰਚ ਕੇ ਰਹਾਂਗੇ, ਸਾਡਾ ਇਹ ਯਤਨ ਰਹੂਗਾ।